ਉੱਥੇ ਸਾਰੇ ਪੰਡਤ ਜਿਹੜੇ ਸੀ ਆਪਣੀ ਆਪਣੀ ਕਿਰਿਆ ਕਰਮ ਕਾਂਡ ਵਿੱਚ ਲੱਗੇ ਹੋਏ ਸੀ। ਮਹਾਰਾਜ ਜੀ ਨੇ ਉਹਨਾਂ ਦਾ ਧਿਆਨ ਖਿੱਚਣ ਲਈ ਉੱਥੇ ਇੱਕ ਕੌਤਕ ਵਰਤਾਇਆ ਹੈ। ਮਾਸ ਰਿੰਨ੍ਹਣ ਵਾਸਤੇ ਇੱਕ ਰਾਜੇ ਦੇ ਲੜਕੇ ਨੂੰ ਆਦੇਸ਼ ਸੰਦੇਸ਼ ਕੀਤਾ ਮਹਾਰਾਜ ਨੇ। ਉਹਨੇ ਮਾਸ ਰਿੰਨ੍ਹਿਆ ਹੈ। ਪੰਡਤ ਇਹ ਗੱਲ ਦੇਖ ਕੇ ਦੌੜੇ ਆਏ ਵੀ ਗੁਰਦੁਆਰੇ ਜਾਂ ਧਰਮ ਦੇ ਜਿਹੜੇ ਸਥਾਨ ਹਨ, ਉੱਥੇ ਦੀ ਜਿਹੜੀ ਮਰਿਆਦਾ ਹੈ ਉਹਨੂੰ ਪੱਕਿਆਂ ਕੀਤਾ ਜਾਵੇ। ਹੁਣ ਅਸੀਂ ਇੱਥੇ ਮੇਲਾ ਲਾਇਆ ਹੈ, ਸਾਡੇ ਇਸ ਸਥਾਨ ਦੀ ਮਰਿਆਦਾ ਨੂੰ ਤੁਸੀਂ ਭੰਗ ਕੀਤਾ ਹੈ। ਉਹਨਾਂ ਨੇ ਆ ਕੇ ਰੌਲਾ ਕੀਤਾ ਹੈ ਕਿ ਤੁਸੀਂ ਮੇਲੇ ਵਿੱਚ ਮਾਸ ਰਿੰਨ੍ਹਿਆ ਹੈ। ਗੁਰੂ ਜੀ ਕਹਿਣ ਲੱਗੇ ਵੀ ਗੱਲ ਹੈ ਗੁਰਮੁਖੋ, ਮੈਂ ਖੱਤਰੀ ਹਾਂ। ਤੁਹਾਡੇ ਸ਼ਾਸਤਰਾਂ ਵਿੱਚ ਲਿਖਿਆ ਵੀ ਜਦੋਂ ਖੱਤਰੀ ਯੱਗ ਕਰਦਾ ਉਦੋਂ ਮਾਸ ਬਲੀ ਦਿੰਦਾ, ਝੋਟੇ ਦੀ, ਗੈਂਡੇ ਦੀ ਜਾਂ ਹੋਰ ਵੀ। ਸ਼ਾਂਤ ਕਰੋ ਭਾਈ ਬੱਚਿਆਂ ਨੂੰ। ਇਸੇ ਕਰਕੇ ਠਾਲਿਆ ਸੀ। ਇਹ ਖੱਤਰੀਆਂ ਦੀ ਆਪਣੀ ਇੱਕ ਮਰਿਆਦਾ ਹੈ। ਇਹ ਗੱਲ ਤਾਂ ਚਲੋ ਸ਼ਾਂਤ ਹੋ ਗਏ। ਫਿਰ ਕਹਿਣ ਲੱਗੇ ਵੀ ਤੁਸੀਂ ਖੱਤਰੀ ਕਿਹੜੇ ਪਾਸਿਓਂ ਲੱਗਦੇ, ਤੁਸੀਂ ਤਾਂ ਕੋਈ ਹਥਿਆਰ ਨਹੀਂ ਧਾਰਨ ਕੀਤਾ। ਮਹਾਰਾਜ ਕਹਿਣ ਲੱਗੇ ਵੀ ਤੁਸੀਂ ਬੋਲੋ, ਮੈਂ ਤੁਹਾਨੂੰ ਦੱਸੀ ਜਾਂਦਾ ਕਿਹੜੇ ਕਿਹੜੇ ਹਥਿਆਰ ਮੇਰੇ ਧਾਰਨ ਕੀਤੇ ਹੋਏ ਨੇ। ਗੁਰੂ ਜੀ ਨੇ ਸਾਰੇ ਹਥਿਆਰ ਗਿਆਨੀ ਜੀ ਨੇ ਕੱਲ੍ਹ ਦੇ ਦੀਵਾਨ 'ਚ ਆਪ ਜੀ ਨੂੰ ਸਰਵਣ ਕਰਾਏ। ਫਿਰ ਗੁਰੂ ਜੀ ਨੇ ਉੱਥੇ ਇੱਕ ਸ਼ਬਦ ਉਚਾਰਨ ਕੀਤਾ। ਆਓ ਫਿਰ ਇੱਕ ਵਾਰ ਪੰਛੀ ਝਾਤ ਸ਼ਬਦ ਤੇ ਬੜੇ ਪ੍ਰੇਮ ਸ਼ਰਧਾ ਨਾਲ ਆਓ ਪਾਈਏ। ਜਿੰਨੀਆਂ ਰੂਹਾਂ ਜੁੜੀਆਂ ਨਮਸਕਾਰਾਂ ਕਰੋ ਮਹਾਰਾਜ ਜੀ ਨੂੰ ਔਰ ਗੁਰੂ ਜੀ ਨੂੰ ਨਮਸਕਾਰ ਕਰਕੇ ਸਤਿਗੁਰੂ ਜੀ ਦੀ ਪਾਵਨ ਕਥਾ ਸਰਵਣ ਕਰੋ, ਰਸਨਾ ਪਵਿੱਤਰ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪਹਿਲਾ। ਪਹਿਲਾ ਮਾਸੋ ਨਿੰਮਿਆ ਮਾਸੈ ਅੰਦਰ ਬਾਸ।
ਕਈ ਲੋਕ ਮਾਸ ਨੂੰ ਲੈ ਕੇ ਬੜੀ ਸੁੱਚ ਪਿੱਟ ਕਰਦੇ ਹਨ। ਮਹਾਰਾਜ ਕਹਿੰਦੇ ਵੀ ਦੇਖੋ, ਮਾਸ ਜਿਹੜਾ ਹੈ ਇਸ ਤੋਂ ਬਚਿਆ ਨਹੀਂ ਜਾ ਸਕਦਾ।
ਇਹ ਜਿਹੜਾ ਅੱਜ ਅਸੀਂ ਕਥਾ ਦਾ ਪ੍ਰਯੋਜਨ ਹੈ, ਸਾਡੇ ਮਨ 'ਚ ਕੋਈ ਵਹਿਮ ਨਾ ਰਹੇ ਕਿਸੇ ਤਰ੍ਹਾਂ ਦਾ, ਕਿਉਂਕਿ ਕਈ ਲੋਕ ਆਪਣੇ ਆਪ ਨੂੰ ਬਹੁਤ ਵੱਡੇ ਵੈਸ਼ਨਵ ਕਹਿੰਦੇ ਵੀ ਅਸੀਂ ਮਾਸ ਨਹੀਂ ਖਾਂਦੇ, ਅਸੀਂ ਮਾਸ ਤੋਂ ਬਚੇ ਹੋਏ ਹਾਂ। ਜਿਹੜੇ ਇਹ ਕਹਿਣ ਵਾਲੇ ਹਨ, ਮਹਾਰਾਜ ਕਹਿੰਦੇ ਉਹ ਵੀ ਕਿਤੇ ਨਾ ਕਿਤੇ ਮਾਸ ਨਾਲ ਜੁੜੇ ਹੋਏ ਨੇ। ਗੁਰੂ ਸਾਹਿਬ ਹੁਣ ਇਸ ਸ਼ਬਦ ਦੇ ਮਾਧਿਅਮ ਨਾਲ ਦੱਸਣ ਲੱਗੇ ਨੇ ਕਿ ਪਹਿਲਾਂ ਮਾਸੋਂ ਨਿੰਮਿਆ, ਮਾਂ ਦੇ ਗਰਭ ਦੇ ਵਿੱਚ ਜਦੋਂ ਨਿੰਮਿਆ ਗਿਆ ਉਦੋਂ ਮਾਸ ਦੇ ਨਾਲ ਹੀ ਸੰਬੰਧ ਬਣਿਆ। ਮਾਸੇ ਅੰਦਰ ਵਾਸ, 9 ਮਹੀਨੇ ਮਾਂ ਦੀ ਕੁੱਖ ਦੇ ਵਿੱਚ ਜਿੱਥੇ ਤੂੰ ਪਲਿਆ ਉਹ ਸਾਰੀ ਮਾਸ ਦੀ ਹੀ ਬਣੀ ਹੋਈ ਸੀ। ਅੱਜ ਤੂੰ ਨੱਕ ਫੜ ਕੇ ਬਹਿ ਜਾਂਦਾ, ਅੱਜ ਤੂੰ ਆਪਣੇ ਆਪ ਨੂੰ ਧਰਮੀ ਕਹਿੰਦਾ, ਜਦੋਂ ਤੈਨੂੰ ਲੋੜ ਹੁੰਦੀ ਉਦੋਂ ਤੂੰ ਬਲੀ ਵੀ ਦੇ ਦਿੰਦਾ, ਉਦੋਂ ਤੂੰ ਹਵਨ ਕਰਨ ਵਕਤ ਗੈਂਡਾ ਮਾਰਦਾ, ਹੋਮ ਯੱਗ ਕਰਦਾ, ਪਰ ਜੇ ਕੋਈ ਆਮ ਬੰਦਾ ਇਸ ਤਰ੍ਹਾਂ ਦੀ ਗੱਲ ਕਰੇ ਤੇ ਤੂੰ ਪਾਪ ਪੁੰਨ ਦੇ ਚੱਕਰ 'ਚ ਉਹਨੂੰ ਫਸਾਉਂਦਾ। ਤੇ ਇਸ ਕਰਕੇ ਮਹਾਰਾਜ ਉਹਨਾਂ ਨੂੰ ਸਿਧਾਂਤ ਫਰਮਾਉਂਦੇ ਨੇ। ਇਹ ਅੱਗੇ ਦੀ ਗੱਲ ਕਰਦੇ, ਇਹ ਗਿਆਨੀਆਂ ਦਾ ਵਿਸ਼ਾ ਹੈ, ਅਗਿਆਨੀਆਂ ਦਾ ਨਹੀਂ ਹੈ। ਪਹਿਲੀ ਗੱਲ, ਜਿਹੜੇ ਬਹੁਤ ਗਿਆਨ ਰੱਖਦੇ ਇਹ ਉਹਨਾਂ ਦਾ ਵਿਸ਼ਾ ਹੈ, ਇਹ ਉਹਨਾਂ ਦਾ ਵਿਸ਼ਾ ਨਹੀਂ ਜਿਹਨੇ ਉੱਠ ਕੇ ਮੂੰਹ ਨਹੀਂ ਧੋਣਾ, ਨਿਤਨੇਮ ਨਹੀਂ ਕਰਨਾ, ਇਹ ਉਹਨਾਂ ਵਾਸਤੇ ਨਹੀਂ ਹੈ ਸ਼ਬਦ। ਇਹ ਉਹਨਾਂ ਵਾਸਤੇ ਹੈ ਭਾਈ ਜਿਹੜੇ ਬਹੁਤ ਵਿਦਵਤਾ ਦੇ ਨਾਲ ਭਰੇ ਹੋਏ ਨੇ। ਆਓ ਸੁਣੋ, ਮਹਾਰਾਜ ਕਹਿੰਦੇ ਉਸ ਵਕਤ ਮਾਸ ਵਿੱਚ ਹੀ ਤੂੰ 9 ਮਹੀਨੇ ਗੁਜ਼ਾਰੇ ਹਨ।